ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਕੇ ਮਾਧਿਅਮ ਸੇ ਪਤਾ ਚਲਾ ਕਿ ਇੱਕ ਚਿੱਠੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਆਈ, ਪਰ ਵੱਖ-ਵੱਖ ਸਟੇਟਾਂ ਨੂੰ ਗਈ ਹੈ, ਜਿਹਦੇ 'ਚ ਸੁਰੱਖਿਆ ਦਾ ਰੀਜਨ ਦੇ ਕੇ ਜਿਹੜਾ pakistan ਜਥਾ ਜਾਣਾ ਉਹਨੂੰ ਰੋਕਿਆ ਗਿਆ ਹੈ। ਕਿਉਂਕਿ ਜੇ ਜਥਾ ਇਕੱਲਾ pakistan ਤੋਂ ਨਹੀਂ, ਅਹ ਪੰਜਾਬ ਤੋਂ ਨਹੀਂ ਜਾਂਦਾ, ਵੱਖ-ਵੱਖ ਸਟੇਟਾਂ ਤੋਂ ਜਾਂਦਾ। ਪਰ ਸਿੱਖ ਕੌਮ ਦਾ ਕਿਸੇ, ਕਿਸੇ ਵੀ ਦੇਸ਼ ਨਾਲ, ਕਿਸੇ ਵੀ ਕੌਮ ਨਾਲ ਕੋਈ ਵਿਰੋਧ ਨਹੀਂ, ਚਾਹੇ ਉਹ ਮੁਸਲਮਾਨ ਭਾਈਚਾਰੇ ਕੇ ਹੋਣ, ਚਾਹੇ ਹਿੰਦੂ ਭਾਈਚਾਰੇ ਦੇ ਆ। ਸਿੱਖ ਜਿੱਥੇ ਵੀ ਜਾਂਦਾ ਹੈ ਉਹ ਵੰਡ ਛਕੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਹੀ ਸੰਦੇਸ਼ ਦਿੰਦਾ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸੰਦੇਸ਼ ਇਹ ਦਿੱਤਾ ਹੈ। ਤੇ ਜੇ pakistan ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਥਾ ਜਾਂਦਾ ਤੇ ਇਹ 'ਚ ਨੁਕਸਾਨ ਵਾਲੀ ਕੋਈ ਗੱਲ ਨਹੀਂ ਆ। ਸੁਰੱਖਿਆ ਦੀ ਜਿਹੜੀ ਗੱਲ ਆ ਉਹ ਉੱਥੋਂ ਦੀ ਸਰਕਾਰ ਨੇ ਵੇਖਣੀ ਹੈ, pakistan ਦੀ ਸਰਕਾਰ ਨੇ। ਜੇ pakistan ਦੀ ਸਰਕਾਰ ਜਥਾ ਰੋਕਦੀ ਆ ਫਿਰ ਨਹੀਂ ਭੱਜਣਾ ਚਾਹੀਦਾ, ਪਰ ਜੇ ਉਹ ਨਹੀਂ ਰੋਕਦੇ ਇਹਦਾ ਮਤਲਬ ਉਹ ਪ੍ਰਬੰਧ ਕਰ ਸਕਦੇ ਨੇ, ਸੁਰੱਖਿਆ ਕਰ ਸਕਦੇ ਨੇ। ਉਹਨਾਂ ਕੋਲ ਰਿਪੋਰਟ ਲੈਣੀ ਚਾਹੀਦੀ ਸੀ pakistan ਸਰਕਾਰ ਕੋਲ ਕਿ ਉਹ ਜਥੇ ਨੂੰ ਆਉਣ ਦੇਣਾ ਚਾਹੁੰਦੇ ਨੇ ਜਾਂ ਨਹੀਂ। ਪਰ ਭਾਰਤ ਸਰਕਾਰ ਵੱਲੋਂ ਇਸ ਕਰਕੇ ਜਥਾ ਰੋਕ ਦੇਣਾ ਕਿ ਉੱਥੇ ਸੁਰੱਖਿਆ ਦਾ ਪ੍ਰਬੰਧ ਨਹੀਂ ਹੋ ਸਕਦਾ, ਇਹ ਤਾਂ ਇੱਕ ਤਰਫਾ ਗੱਲ ਆ। ਕਿਉਂਕਿ ਜੇ ਹਿੰਦੁਸਤਾਨ pakistan 'ਚ ਮੈਚ ਖੇਡਿਆ ਜਾ ਸਕਦਾ ਤੇ ਜਥਾ ਕਿਉਂ ਨਹੀਂ ਜਾ ਸਕਦਾ? ਕਿਉਂ ਜਥਾ ਤੇ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਲਈ ਜਾਣਾ। ਜੇ, ਅ, ਗੁਰੂ ਘਰ ਦੇ ਦਰਸ਼ਨਾਂ ਤੋਂ ਰੋਕਣਾ, ਮੈਂ ਸਮਝਦਾ ਬੜੀ ਵੱਡੀ ਜਿਹੜੀ ਉਹ ਸਰਕਾਰ ਦੀ ਫੇਲੀਅਰ ਆ। ਇਸ ਵਾਸਤੇ ਸਰਕਾਰ ਫੇਲ ਹੋਈ ਹੈ ਕਿ ਜੇ ਆਪਣੇ ਕੌਮ ਦੇ ਸਿ-, ਸਿੱਖ ਕੌਮ ਦੇ ਬੰਦਿਆਂ ਨੂੰ ਜਿਹੜੇ ਦਰਸ਼ਨ ਕਰਨ ਲਈ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਸੁਰੱਖਿਆ ਨਹੀਂ ਦੇ ਸਕਦੀ ਤਾਂ। ਕਿਉਂਕਿ ਪਹਿਲਾਂ ਜੰਗ ਦਾ ਮਾਹੌਲ ਸੀ, ਉਦੋਂ ਮੰਨਿਆ ਜਾ ਸਕਦਾ ਕਿ ਚਲੋ ਵੀ ਦੋਵੇਂ ਬੰਨੇ ਤਣਾਅ ਆ, ਹੁਣ ਤੇ ਕੋਈ ਤਣਾਅ ਨਹੀਂ। ਹੁਣ ਤਾਂ ਵਪਾਰ ਵੀ ਖੋਲ੍ਹਣਾ ਚਾਹੀਦਾ, ਜਿਹੜਾ ਕੋਈ ਜ-, pakistan ਜਾਣਾ ਚਾਹੁੰਦਾ ਉਹਨੂੰ ਆਉਣ, ਜਾਣ ਵੀ ਦੇਣਾ ਚਾਹੀਦਾ, ਜਿਹੜਾ ਉੱਧਰੋਂ ਆਉਣਾ ਚਾਹੁੰਦਾ ਉਹਨੂੰ ਵੀ ਆਉਣ ਦੇਣਾ ਚਾਹੀਦਾ। ਕਿਉਂਕਿ ਦੋਵੇਂ ਪਾਸੇ ਹੀ ਜਿਹੜੀ ਉਹ ਪਬਲਿਕ ਆ ਉਹ ਨਹੀਂ ਚਾਹੁੰਦੀ ਜੰਗ, ਤੇ ਨਾ ਹੀ ਉਹ ਵਪਾਰ ਬੰਦ ਹੋਣ ਕਰਨਾ ਚਾਹੁ-, ਚਾਹੁੰਦੀ ਹੈ। ਸਿਰਫ ਜਿਹੜੇ ਸਿਆਸੀ ਲੋਕ ਨੇ ਉਹ ਹੀ ਇਹ ਗੱਲਾਂ ਨੂੰ ਜਿਹੜਾ ਉਤਸ਼ਾਹ ਕਰ ਰਹੇ ਨੇ, ਚਾਹੇ ਉਹ ਜੰਗ ਦਾ ਮਾਹੌਲ ਬਣਾ ਰਹੇ ਨੇ ਜਾਂ ਬਣਾਉਂਦੇ ਨੇ। ਪਰ ਸਿੱਖ ਤੇ ਰੋਜ਼ਾਨਾ ਅਰਦਾਸ ਕਰਦਾ ਆ ਕਿ ਜਿਨ੍ਹਾਂ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ। ਪਰ ਸਾਨੂੰ ਵੀਜ਼ੇ ਲੈ ਕੇ ਵੀ ਜਾਣ ਤੋਂ ਜਵਾਬ ਦਿੱਤਾ ਜਾ ਰਿਹਾ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਦੀ ਇਸ ਗੱਲ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਸਾਨੂੰ ਜਥਾ ਭੇਜਣ ਤੋਂ ਰੋਕਿਆ।
ਬੀਤੇ ਦਿਨੀ ਭਾਰਤ pakistan ਦਾ ਮੈਚ ਵੀ ਹੋਇਆ, ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਇੱਕ ਪਾਸੇ ਵਪਾਰ ਵੀ ਬੰਦ ਹੈ ਔਰ ਦੂਸਰੇ ਪਾਸੇ ਜਿਹੜੇ ਧਾਰਮਿਕ ਯਾਤਰਾ ਵੀ ਬੰਦ ਹੈ।
ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਭਾਰਤ pakistan ਮੈਚ ਹੋ ਸਕਦਾ, ਇਹਦਾ ਮਤਲਬ ਦੁਨੀਆ ਪਬਲਿਕ ਚਾਹੁੰਦੀ ਆ, ਭਾਰਤੀ ਪਬਲਿਕ ਚਾਹੁੰਦੀ ਆ ਤੇ ਪਾਕਿਸਤਾਨੀ ਪਬਲਿਕ ਚਾਹੁੰਦੀ ਆ ਕਿ ਦੋਵਾਂ 'ਚ ਸ਼ਾਂਤੀ ਕਾਇਮ ਰਵੇ। ਤੇ ਜੇ ਮੈਚ ਹੋ ਸਕਦਾ, ਵਪਾਰ ਵੀ ਖੁੱਲ੍ਹ ਸਕਦਾ, ਫਿਰ ਵਪਾਰ ਖੁੱਲ੍ਹ ਸਕਦਾ ਤੇ ਫਿਰ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਕਿਉਂ ਵਾਂਝਾ ਕੀਤਾ ਜਾਂਦਾ?